ਸਤਿ ਸ਼੍ਰੀ ਅਕਾਲ, ਆਪ ਸਭ ਦਾ ਸਵਾਗਤ ਹੈ ਸਾਡੇ YouTube channel RANGLE RAAH ADHRERA ਉੱਤੇ। ਅਸੀਂ ਪਹੁੰਚੇ ਹਾਂ ਫ਼ਤਹਿਗੜ੍ਹ ਸਾਹਿਬ ਦੀ ਉਹ ਧਰਤੀ ਤੇ ਜਿੱਥੇ baba banda singh bahadur ਜੀ ਨੇ nishan sahib ਗੱਡਿਆ ਸੀ। ਕਦੋਂ ਗੱਡਿਆ ਸੀ, ਕਿਉਂ ਗੱਡਿਆ ਸੀ, ਇਹ ਸਭ ਦੀ ਜਾਣਕਾਰੀ ਦੇਵਣਗੇ ਤੁਹਾਨੂੰ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਆਓ ਮਿਲਦੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਨਾਲ ਤੇ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ। ਸਵਾਗਤ ਹੈ ਤੁਹਾਡਾ YouTube channel ਤੇ।
Waheguru ji ਕਾ khalsa, waheguru ਜੀ ਕੀ ਫਤਿਹ। ਮੈਂ ਤੁਹਾਡੇ ਇਸ ਚੈਨਲ ਰਾਹੀਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਇਸ ਇਤਿਹਾਸ ਬਾਰੇ ਜਾਣੂ ਕਰਾਉਣ ਲਈ ਸਾਡੀ ਸੇਵਾ ਲਾਈ ਹੈ। ਆਓ ਅਸੀਂ ਦੇਖਦੇ ਹਾਂ ਉਹ nishan sahib ਜਿੱਥੇ baba banda singh bahadur ਜੀ ਨੇ 12 ਮਈ 1710 ਨੂੰ sirhind fateh ਕਰਨ ਤੋਂ ਬਾਅਦ ਇਹ nishan sahib ਨੀਲੇ ਰੰਗ ਦਾ ਗੱਡਿਆ ਸੀ। Baba banda singh bahadur ਜੀ ਨੇ ਚਪੜਚਿੜੀ ਦੇ ਮੈਦਾਨ ਨੂੰ ਫਤਿਹ ਕਰਨ ਤੋਂ ਬਾਅਦ fatehgarh sahib ਆ ਕੇ sirhind ਦੀ ਇੱਟ ਨਾਲ ਇੱਟ ਖੜਕਾ ਕੇ sirhind ਨੂੰ ਫਤਿਹ ਕੀਤਾ। ਸਭ ਤੋਂ ਪਹਿਲਾਂ ਇਸ ਜਗ੍ਹਾ ਤੇ ਜੋ ਕਿ ਖਾਲਸੇ ਦਾ nishan sahib ਜਿੱਤ ਦਾ ਗੱਡਿਆ ਗਿਆ ਹੈ, ਝੁਲਤੇ ਰਹੇ ਨਿਸ਼ਾਨ ਪੰਥ ਮਹਾਰਾਜ ਕੇ। ਇਹ ਤੁਸੀਂ ਦੇਖ ਸਕਦੇ ਨੇ ਕਿ baba banda singh bahadur ਜੀ ਨੇ ਇਹ nishan sahib 12 ਮਈ 1710 ਨੂੰ ਇਸ ਸਥਾਨ ਤੇ ਗੱਡਿਆ ਸੀ। ਇਹ ਸਮੇਂ ਦੇ ਮੁਤਾਬਕ nishan sahib ਦੇ ਰੰਗ ਬਦਲਦੇ ਰਹਿੰਦੇ ਨੇ, ਜੋ ਕਿ ਅੱਜ ਫਾਈਨਲ ਹੋ ਚੁੱਕਾ ਹੈ ਕਿ ਸ਼੍ਰੋਮਣੀ ਕਮੇਟੀ ਨੇ ਕਈ ਵਾਰ ਵਿਚਾਰ ਕਰਨ ਤੋਂ ਬਾਅਦ ਇਹ ਬਸੰਤੀ ਰੰਗ ਦਾ nishan sahib ਚੜ੍ਹਾ ਦਿੱਤੇ ਨੇ, ਜੋ ਕਿ ਦੇਸੀ ਮਹੀਨਿਆਂ ਦੇ ਨਾਲ 14 ਮਈ 2010 ਦਿਨ ਸ਼ੁੱਕਰਵਾਰ 1 ਜੇਠ ਸੰਮਤ 542 ਨੂੰ ਬਣਦਾ ਸੀ, ਜਿੱਥੇ ਕਿ ਕਦੇ ਸ਼ਾਨੋ ਸ਼ੌਕਤ ਦੇ ਨਾਲ ਉੱਚੀਆਂ ਕੁਰਸੀਆਂ ਤੇ ਬਹਿ ਕੇ ਹੁਕਮ ਕਰਨ ਵਾਲੇ ਹੁਕਮਰਾਨ ਵਜੀਦਾ, ਜਿਸ ਨੂੰ ਇਤਿਹਾਸ ਦੇ ਵਿੱਚ ਵਜੀਦ ਖਾਂ ਕਿਹਾ ਗਿਆ ਹੈ, ਇਹ ਉਸ ਦੀ ਹਵੇਲੀ ਦੱਸੀ ਜਾਂਦੀ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਨ੍ਹਾਂ ਨੇ ਵੀ ਸਿੱਖ ਕੌਮ ਦੇ ਨਾਲ ਪੰਗਾ ਲਿਆ ਏ, ਭਾਵੇਂ ਮਹਿਲਾਂ 'ਚ ਰਹਿੰਦੇ ਸੀ, ਭਾਵੇਂ ਹਵੇਲੀ ਰਹਿੰਦੇ ਸੀ, ਅੱਜ ਉਹ ਹਵੇਲੀ ਦਾ ਹਾਲ ਦੇਖੋ, ਜਿੱਥੇ ਕਿ ਵਜੀਦ ਖਾਂ ਰਿਹਾ ਕਰਦਾ ਸੀ, ਉਹਨਾਂ ਦੀਵਾਰਾਂ ਨੂੰ ਦੇਖੋ। ਅੱਜ ਉਹ ਦੀਵਾਰਾਂ ਦੇ ਅੰਦਰ ਘਾਹ ਫੂਸ ਤੇ ਪਿੱਪਲ ਦੇ ਦਰਖਤ ਖੜ੍ਹੇ ਨੇ। ਇਹ ਪ੍ਰਗਟਾਵਾ ਕਰਦਾ ਹੈ ਕਿ ਜ਼ੁਲਮ ਦਾ ਅੰਤ ਹੋ ਹੀ ਜਾਇਆ ਕਰਦਾ ਹੈ। ਸਾਡੇ ਸੰਗਤ ਫ਼ਤਹਿਗੜ੍ਹ ਸਾਹਿਬ ਬਹੁਤ ਆਉਂਦੀ ਹੈ, ਪਰ ਇਸ ਹਵੇਲੀ ਵੱਲ ਜੋ ਤਹਿਸ ਨਹਿਸ ਹੋਈ ਹੈ, ਉਹਦਾ ਖਿਆਲ ਨਹੀਂ ਕਰਦੇ, ਨਾ ਕਿ ਅਸੀਂ ਉਸ ਬੱਚਿਆਂ ਨੂੰ ਦੱਸਦੇ ਨੇ। ਇਹ ਸਾਡਾ ਅਤੀ ਜ਼ਰੂਰੀ ਫਰਜ਼ ਬਣਦਾ ਹੈ ਕਿ ਆਓ ਬੱਚਿਆਂ ਨੂੰ ਸਪੈਸ਼ਲ ਲਿਆ ਕੇ ਇਸ ਜਗ੍ਹਾ ਨੂੰ ਦਿਖਾਇਆ ਜਾਵੇ, ਜੋ ਕਿ ਹਵੇਲੀ ਦੀਆਂ ਦੀਵਾਰਾਂ ਇਹ ਦੱਸਦੀਆਂ ਨੇ ਕਿ ਅਸੀਂ ਕਿਸੇ ਟਾਈਮ ਇੱਥੇ ਰਹਿੰਦੀਆਂ ਸੀ। ਸਾਡੇ ਅੰਦਰ ਹੁਕਮਰਾਨ ਰਹਿੰਦੇ ਸੀ ਜੋ ਜ਼ੁਲਮ ਕਰਦੇ ਸੀ। ਤੇ ਅੱਜ ਉਹ ਹਵੇਲੀ ਦਾ ਨਾਸ ਦੇਖੋ ਕਿਵੇਂ ਪੁਕਾਰ ਰਹੀ ਹੈ, ਆਪਣੀ ਫਰਿਆਦ ਕਰ ਰਹੀ ਹੈ ਕਿ ਜ਼ੁਲਮ ਕਰਨ ਵਾਲੀਆਂ ਦੀਵਾਰਾਂ ਫਰਿਆਦਾਂ ਕਰ ਰਹੀਆਂ ਨੇ ਕਿ ਅਸੀਂ ਕਿੱਥੇ ਰਹਿੰਦੀਆਂ ਨੇ। ਦੂਸਰੇ ਪਾਸੇ ਸੱਚ ਅਤੇ ਹੱਕ ਦੀ ਲੜਾਈ ਲੜਨ ਵਾਲੇ ਉਹਨਾਂ ਦੇ ਮਹਿਲਾਂ ਤੇ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ, ਸੰਗਤ ਦਰਸ਼ਨ ਕਰਦੀ ਏ। ਤੇ ਅੱਜ ਇੰਨਾ ਫਰਕ ਹੈ ਸੱਚ ਤੇ ਝੂਠ ਦਾ। ਸਾਰੇ ਹੁਕਮਰਾਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਸੱਚ ਨਾਲ ਹਮੇਸ਼ਾ ਰਾਜ ਕਰੀਏ ਤੇ ਸੰਗਤ ਦਾ ਭਲਾ ਕਰੀਏ ਜਿੰਨਾ ਹੋ ਸਕਦਾ ਹੈ। ਆਓ ਅੱਗੇ ਇਹ ਦਿਖਾਉਂਦੇ ਨੇ, ਆਹ ਦੀਵਾਰ ਖੜ੍ਹੀ ਹੈ। ਇਹ ਦੀਵਾਰ ਤੁਸੀਂ ਦੇਖ ਸਕਦੇ ਹੋ ਜੋ ਕਿ ਖੂਹ ਹੋਣ ਦਾ ਪ੍ਰਗਟਾਵਾ ਕਰਦੀ ਹੈ। ਸ਼ਾਇਦ ਇੰਜ ਪ੍ਰਤੀਤ ਹੋ ਰਿਹਾ ਹੈ ਕਿ ਇਹ ਵਜੀਦ ਦੀ ਹਵੇਲੀ ਦੇ ਵਿੱਚ ਖੂਹ ਬਣਿਆ ਹੋਇਆ ਸੀ। ਇਸ ਤੋਂ ਜੋ ਪਾਣੀ ਪੀਂਦੇ ਸੀ, ਇਹ ਖੂਹ ਉਸ ਟਾਈਮ ਦਾ ਸਥਿਤ ਹੈ, ਜੋ ਕਿ ਅੱਜ ਰੋਡ ਬੰਦ ਕਰਕੇ ਅੱਧਾ ਸਾਫ਼ ਕਰ ਦਿੱਤਾ ਗਿਆ ਹੈ। ਜੋ ਅੱਜ ਵੀ ਇਹ ਦਰਸਾ ਰਹੀਆਂ ਨੇ ਇਹ ਨਿਸ਼ਾਨੀਆਂ ਕਿ ਇੰਨੀ ਉੱਚੀ ਛੱਤ ਸੀ, ਜਿਵੇਂ ਕਿ ਪੁਰਾਤਨ ਸਮੇਂ ਦੇ ਅੰਦਰ ਛੱਤ ਦੇ ਉੱਪਰ ਇੱਟਾਂ ਲੱਗੀਆਂ ਹੁੰਦੀਆਂ ਨੇ, ਉਹ ਇੱਟਾਂ ਇਹ ਦੱਸ ਰਹੀਆਂ ਨੇ ਪੁਰਾਤਨ ਨਿਸ਼ਾਨੀਆਂ। ਇਹ ਸਾਨੂੰ ਬਹੁਤ ਹੀ ਸੰਭਾਲ ਕੇ ਰੱਖਣੀ ਪੈਂਦੀ, ਭਾਵੇਂ ਇਹ ਜ਼ੁਲਮ ਕਰਨ ਵਾਲੀ ਨਿਸ਼ਾਨੀ ਹੈ, ਪਰ ਉਹ ਜਦੋਂ ਸਾਡੇ ਸਿੰਘਾਂ ਦੇ ਇੱਥੇ ਚਰਨ ਪੈ ਜਾਂਦੇ ਨੇ, gurbani ਕਹਿੰਦੀ ਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ। ਪਰ ਜਿੱਥੇ ਅੱਜ ਗੁਰੂ ਕੇ ਨਿਸ਼ਾਨ ਸਾਹਿਬ ਝੁੱਲ ਰਹੇ ਨੇ, ਉਹ ਸਥਾਨ ਪੂਜਣਯੋਗ ਹੋ ਜਾਂਦੀ। ਜੇਕਰ ਤੁਸੀਂ ਇਸ ਸਥਾਨ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ, ਮਾਤਾ ਗੁਜਰੀ ਕਾਲਜ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਸਾਹਮਣੇ ਚੜ੍ਹਦੇ ਵੱਲ ਅਤੇ ਦਰਬਾਰ ਸਾਹਿਬ ਦੇ ਦੱਖਣ ਵਾਲੇ ਪਾਸੇ ਬਿਲਕੁਲ ਸਾਹਮਣੇ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ 12 ਮਈ ਨੂੰ ਫਤਿਹ ਦਿਵਸ ਦੇ ਮੌਕੇ ਤੇ ਇਸ ਸਥਾਨ ਤੇ ਪਹੁੰਚ ਕਰਕੇ ਫ਼ਤਹਿਗੜ੍ਹ ਸਾਹਿਬ ਵਿਖੇ ਆਪਣੀ ਹਾਜ਼ਰੀ ਜ਼ਰੂਰ ਲਵਾਉਣ ਦੀ ਕਿਰਪਾਲਤਾ ਕਰਨੀ ਜੀ।